ਲੁੱਟ ਕੇ ਖਾ ਲਿਆ ਤੁਸੀਂ। ਤੁਸੀਂ ਸਾਡੀ ਰੈਸਲਰ ਨਾਲ ਕੀ ਕੀਤਾ, ਤੁਸੀਂ ਨੂੰਹ ਕੀ ਕੀਤਾ, ਤੁਸੀਂ ਮਣੀਪੁਰ ਕੀ ਕੀਤਾ, ਤੁਸੀਂ ਲਖੀਮਪੁਰ ਖੀਰੀ ਕੀ ਕੀਤਾ, ਤੁਸੀਂ ਪੰਜਾਬ ਦੇ ਕਿਸਾਨਾਂ ਨਾਲ ਕੀ ਕੀਤਾ? ਜਾਓ ਪਿੰਡ ਪਿੰਡ ਵੋਟ ਮੰਗਾ, ਤੁਹਾਨੂੰ ਲੋਕ ਦੱਸਣਗੇ ਇੱਕ ਵਾਰੀ। ਇੱਥੇ ਪਿੰਡ ਵੜ ਸਕਦੇ ਸੀ? ਤੁਹਾਡੀ ਜੁਰਤ ਹੈਗੀ ਕਿੱਥੇ ਪਿੰਡ ਵੜਦੇ ਦੀ? ਲੁੱਕ ਕੇ ਚੂਹੇ ਦੇ ਬਿੱਲਾਂ 'ਚ ਬੈਠੇ ਸੋ ਉਦੋਂ। ਗੱਲਾਂ ਤੁਹਾਨੂੰ ਹੁਣ ਬੜੀਆਂ ਆਉਂਦੀਆਂ ਨੇ, ਉਦੋਂ ਨਿਕਲਿਆ ਹੀ ਬਾਹਰ।
ਮਿਹਨਤਾਂ ਤੁਸੀਂ ਕਰ ਰਹੇ ਹੋ, ਸਾਨੂੰ ਕੋਈ ਚਿੰਤਾ ਨਹੀਂ ਹੈ। ਸਾਡਾ ਤਾਂ ਕਿਉਂਕਿ ਕੰਮ ਬੋਲੇਗਾ ਔਰ ਕੰਮ ਬੋਲ ਰਿਹਾ। ਹੁਣ ਇਹ ਸੰਧੂ ਸਾਹਿਬ ਗੱਲ ਕਰ ਰਹੇ ਸੀ ਕਿ ਫਲਾਨਿਆਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤਾ, ਆਹ ਕੁਛ ਕਰਤਾ, ਅਡਾਨੀ ਅੰਬਾਨੀਆਂ ਨੂੰ ਕਰਤਾ। ਸੰਧੂ ਸਾਹਿਬ, ਤੇਲੰਗਾਨਾ 'ਚ ਕਾਂਗਰਸ ਨੇ ਗਿਆਰਾਂ ਹਜ਼ਾਰ ਕਰੋੜ ਰੁਪਇਆ ਅਡਾਨੀਆਂ ਨੂੰ ਇੱਕ ਪ੍ਰੋਜੈਕਟ ਦਿੱਤਾ। ਮੇਰਾ ਖਿਆਲ ਉਹ ਵੀ ਕੀ, ਉਹਦਾ ਕੀ ਸੌਦਾ ਹੈ? ਸੱਤਰ ਏਅਰਪੋਰਟ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਗਈ ਸੀ। ਛੇ ਬੰਦਰਗਾਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਗਈ ਸੀ। ਉਹ ਵੀ ਉਹਨਾਂ ਚੋਂ ਅੱਠ ਜਿਹੜੇ ਨੇ ਅੱਸੀ ਪਰਸੈਂਟ ਵਿਦੇਸ਼ੀ ਕੰਪਨੀਆਂ ਨੂੰ
ਪਰ ਸਰ, ਤੁਸੀਂ ਜੋ ਕੀਤਾ ਉਹ ਗੈਰ ਕਾਨੂੰਨੀ ਕੀਤਾ,
ਮੇਜਰ ਸਾਹਿਬ, ਮੇਜਰ ਸਾਹਿਬ,
ਦਿੱਤਾ। ਸੋ ਅੱਸੀ ਕੰਪਨੀਆਂ ਜਿਹੜੀਆਂ ਨੇ ਉਹ ਬਾਹਰਲੀਆਂ ਕੰਪਨੀਆਂ ਨੂੰ ਦੇ ਕੇ ਗਈ ਨੇ, ਵਿਦੇਸ਼ੀ ਕੰਪਨੀਆਂ ਸੀ।
ਦੇਸ਼ ਨੂੰ ਲੁੱਟਿਆ ਤੁਸੀਂ।
ਸੋ ਇਸ ਕਰਕੇ ਸਾਡਾ ਤਾਂ ਦੇਸ਼ ਦੇਖ ਰਿਹਾ ਕਿ ਕਿਸ ਤਰ੍ਹਾਂ ਡਿਵੈਲਪਮੈਂਟ ਹੋ ਰਹੀ ਹੈ, ਵਿਕਾਸ ਹੋ ਰਿਹਾ, ਤਰੱਕੀ ਹੋ ਰਹੀ ਹੈ।
ਤੁਹਾਡਾ ਜੀ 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 ਬੀਜੇਪੀ ਡਿਵੈਲਪਮੈਂਟ ਦੇ ਉੱਤੇ, ਬੀਜੇਪੀ ਡਿਵੈਲਪਮੈਂਟ ਦੇ ਉੱਤੇ ਗੱਲ ਕਰੇਗੀ।
ਸੋ ਇਸ ਕਰਕੇ ਸਾਨੂੰ ਕੋਈ ਫਿਕਰ ਨਹੀਂ ਹੈ।
ਸੰਧੂ ਸਾਹਿਬ, ਸੰਧੂ ਸਾਹਿਬ, ਦਸ second, ਦਸ second ਜੀ
ਮੈਂ ਮੈਂ just half half a second, half half a second. Bhajpa ਦਾ ਵਾਸਤਾ ਹੈ ਨਾ, ਇਹ ਤਾਂ ਇਲੈਕਸ਼ਨ ਤੋਂ ਪਹਿਲਾਂ ਗਿਣ ਕੇ ਦੱਸ ਦੇਣ ਕਿ ਇਹਨਾਂ ਨੂੰ ਐਗਜ਼ੈਕਟ ਵੋਟਾਂ ਕਿੰਨੀਆਂ ਪੈਣੀਆਂ।
ਜੀ Sandhu Sahib, Sandhu Sahib,
Thank you, thank you Malhotra ਸਾਹਿਬ, ਬਹੁਤ ਬਹੁਤ ਧੰਨਵਾਦ for your confidence. Thank you very much.
E V M E V M ਦਾ ਜਾਦੂ ਹੈ,
Definitely ਪ੍ਰਮਾਤਮਾ ਦੀ ਕਿਰਪਾ ਹੈ, ਬਿਲਕੁਲ।
Sandhu Sahib, please Sandhu Sahib, Sandhu Sahib,
E V M ਦਾ ਜਾਦੂ ਹੈ।
Thank you Malhotra Sahib, thank you Malhotra Sahib.
Sandhu Sahib, Sandhu Sahib,
Waraich ਸਾਹਿਬ ਵੇਖੋ, ਥਿੰਦ ਸਾਹਿਬ ਨਾ, ਇਹ ਥਿੰਦ ਸਾਹਿਬ ਨਹੀਂ, ਇਹਨਾਂ ਦੇ ਸਾਰੇ ਬੁਲਾਰੇ ਪਤਾ ਕਹਿੰਦੇ ਆ ਮੋਦੀ ਸਰਕਾਰ, ਮੋਦੀ, ਬੀਜੇਪੀ ਦੀ ਗੱਲ ਕਰਦਾ ਕੋਈ ਨਹੀਂ, ਮੋਦੀ ਮੋਦੀ ਕਰੀ ਜਾਂਦੇ ਆ।
ਉਹ ਤੁਸੀਂ ਪੀਐਮ ਫੇਸ ਦਾ, ਮਲਹੋਤਰਾ ਸਾਹਿਬ ਪੀਐਮ ਫੇਸ ਦੱਸ ਦਿਓ, ਮੋਦੀ ਸਾਹਿਬ ਪੀਐਮ ਫੇਸ ਦੱਸ ਦਿਓ,
ਇਹ ਮੋਦੀ ਭਗਤ, ਇਹ ਇਹ ਤੇ ਮੇਰਾ ਸਮਾਂ ਥਿੰਦ ਸਾਹਿਬ ਨੂੰ ਦੇ ਦਿਓ, ਮੈਂ ਚੁੱਪ ਕਰ, ਬੋਲੋ।
ਸੰਧੂ ਸਾਹਿਬ ਪੀਐਮ ਫੇਸ ਦੱਸ ਦਿਓ।
ਪਲੀਜ਼ ਪਲੀਜ਼ ਸੰਧੂ ਸਾਹਿਬ, ਤੁਸੀਂ ਲਓ ਟਾਈਮ ਆਪਣਾ, ਪਲੀਜ਼ ਕੋਈ ਨਾ ਬੋਲੇ ਹੋਰ, ਪਲੀਜ਼।
ਨਹੀਂ ਨਹੀਂ, ਮੈਂ ਬੋਲਣਾ ਹੀ ਨਹੀਂ, ਬੋਲੋ ਬੋਲੋ ਬੋਲੋ, ਮੈਨੂੰ ਲੋੜ ਹੀ ਨਹੀਂ।
ਹਾਂਜੀ ਸੰਧੂ ਸਾਹਿਬ, ਸੰਧੂ ਸਾਹਿਬ,
ਮੇਰਾ ਜੋ ਮੈਂ ਬੋਲਤਾ ਬਥੇਰਾ, ਇਹਨਾਂ ਨੂੰ ਦੇ ਦਿਓ ਟਾਈਮ ਮੇਰਾ ਜਿਹਨੂੰ ਦੇਣਾ।
ਨਹੀਂ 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 ਸੰਧੂ ਸਾਹਿਬ ਪਲੀਜ਼, ਮੇਰੀ ਬੇਨਤੀ ਹੈ ਤੁਹਾਨੂੰ।
I don't like this type of, ਮੈਨੂੰ ਨਹੀਂ ਲੋੜ ਇਸ ਤਰ੍ਹਾਂ ਦੀ ਡਿਬੇਟ ਦੀ,
ਨਹੀਂ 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 ਬਾਕੀ
ਸ਼ਬਦ ਹੀ ਹੈ ਨਹੀਂ ਹੁਣ ਕੀ
ਜਿਹਨੂੰ ਦੇਣਾ
ਨਹੀਂ ਨਹੀਂ
ਬੋਲਣਗੇ ਸੰਧੂ ਸਾਹਿਬ, ਸ਼ਬਦ ਹੀ
ਨਹੀਂ, ਮੈਂ ਨਹੀਂ, ਮੈਂ ਨਹੀਂ
ਨਹੀਂ ਆਪਣਾ ਥਿੰਦ
ਹੈ ਨਹੀਂ ਗੇ।
ਬੋਲਦਾ, ਮੈਂ ਬੋਲਦਾ ਹੀ ਨਹੀਂ, ਮੈਂ ਨਹੀਂ ਬੋਲਦਾ ਜੀ।
ਸਾਹਿਬ, ਥਿੰਦ ਸਾਹਿਬ ਬਿਲਕੁਲ ਗਲਤ ਹੈ।
ਚਲੋ ਓਕੇ ਜੀ, ਓਕੇ।
ਨਹੀਂ ਨਹੀਂ ਮੇਰੀ
ਜਿਹਨੂੰ ਦੇਣਾ ਟਾਈਮ ਇਹਨਾਂ ਇਹਨਾਂ ਦੋਵਾਂ ਨੂੰ ਦੇ ਦਿਓ, ਜਾਂ ਆਮ ਆਦਮੀ ਨੂੰ ਦੇ ਦਿਓ ਜਾਂ ਤੇ ਮੈਂ।
ਨਹੀਂ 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 ਬਿਲਕੁਲ ਸੰਧੂ ਸਾਹਿਬ, ਇਹ ਬਿਲਕੁਲ ਨਹੀਂ, ਮੇਰੀ ਬੇਨਤੀ ਨਹੀਂ ਬੋਲਣਗੇ। ਆਖਰੀ ਆਖਰੀ ਚੱਲਦੇ ਚੱਲਦੇ ਤੁਸੀਂ ਨਹੀਂ ਹੱਥ ਨਾ ਜੋੜੋ, ਤੁਹਾਡੇ ਲਈ ਟਾਈਮ ਹੈ।
ਧੰਨਵਾਦ ਧੰਨਵਾਦ ਧੰਨਵਾਦ
ਪਲੀਜ਼ ਪਲੀਜ਼ ਪਲੀਜ਼। ਨਹੀਂ ਨਹੀਂ ਤੁਸੀਂ, ਸਾਨੂੰ ਲੱਗਦਾ ਫਿਰ ਸਾਡੇ ਨਾਲ ਗੁੱਸੇ ਹੋ ਗਏ ਹੋ। ਹਾਂ ਪਲੀਜ਼, ਨਹੀਂ ਨਹੀਂ ਪਲੀਜ਼, ਤੁਸੀਂ ਆਖਰੀ ਆਖਰੀ ਗੱਲ ਜਿਹੜੀ,
ਧੰਨਵਾਦ ਜੀ, ਧੰਨਵਾਦ ਧੰਨਵਾਦ, ਨਹੀਂ ਬਸ ਧੰਨਵਾਦ, ਨੋ thank you.
Sandhu ਸਾਹਿਬ ਕੋ ਸ਼ਬਦ ਹੀ ਹੈ ਨਹੀਂ ਹੁਣ ਵਿਚਾਰੇ ਕੀ ਬੋਲਣਗੇ, ਕੋਈ ਗੱਲ ਨਹੀਂ, ਸ਼ਬਦ ਹੀ
ਨਹੀਂ ਨਹੀਂ ਇਹ ਗੱਲ ਨਹੀਂ ਸੰਧੂ ਸਾਹਿਬ,
ਤੁਹਾਡੇ ਵਰਗੇ ਤਾਂ ਮੈਂ ਪੰਜਾਹ ਦੇ ਬੋਲਤੀ ਬੰਦ ਕਰ ਦਿਆਂ, ਤੁਸੀਂ ਕੀ ਚੀਜ਼ ਹੋ ਮੇਰੇ ਸਾਹਮਣੇ? ਤੁਸੀਂ ਮੇਰੇ ਸਾਹਮਣੇ ਬੋਲ ਸਕਦੇ ਹੋ?
ਤੇ ਬੋਲੋ ਜੀ, ਮੈਂ ਕਦੋਂ ਰੋਕ
ਬੀਜੇਪੀ ਬੋਲ ਸਕਦੀ ਆ
ਨਹੀਂ ਤੁਸੀਂ ਥਿੰਦ ਸਾਹਿਬ
ਰਿਹਾ, ਬੋਲ।
ਜਿਹਨੇ ਦੇਸ਼ ਨੂੰ ਲੁੱਟ ਕੇ ਖਾ ਲਿਆ?
ਉਹਨਾਂ ਨੂੰ ਬੋਲਣ ਦਿਓ।
ਮੈਨੂੰ ਬੋਲ ਸਕਦੀ ਆ? ਲੁੱਟ ਕੇ ਖਾ ਲਿਆ ਤੁਸੀਂ, ਤੁਸੀਂ ਸਾਡੀ ਰੈਸਲਰ ਨਾਲ ਕੀ ਕੀਤਾ, ਤੁਸੀਂ ਨੂੰਹ ਕੀ ਕੀਤਾ, ਤੁਸੀਂ ਮਣੀਪੁਰ ਕੀ ਕੀਤਾ, ਤੁਸੀਂ ਲਖੀਮਪੁਰ ਖੀਰੀ ਕੀ ਕੀਤਾ, ਤੁਸੀਂ ਪੰਜਾਬ ਦੇ ਕਿਸਾਨਾਂ ਨਾਲ ਕੀ ਕੀਤਾ? ਜਾਓ ਪਿੰਡ ਪਿੰਡ ਵੋਟ ਮੰਗਾ, ਤੁਹਾਨੂੰ ਲੋਕ ਦੱਸਣਗੇ ਇੱਕ ਵਾਰੀ। ਮੈਂ ਤਾਂ ਕਹਿੰਦਾ
ਅਸੀਂ ਤਾਂ ਜਾ ਰਹੇ ਹਾਂ ਸੰਧੂ ਸਾਹਿਬ, ਅਸੀਂ ਪਿੰਡਾਂ 'ਚ ਵੋਟਾਂ ਮੰਗ ਰਹੇ ਹਾਂ। ਸੰਧੂ ਸਾਹਿਬ, ਅਸੀਂ ਪਿੰਡਾਂ 'ਚ ਵੋਟਾਂ ਮੰਗ ਰਹੇ ਹਾਂ, ਪਿੰਡ ਪਾ ਰਹੇ
ਥਿੰਦ ਸਾਹਿਬ, ਥਿੰਦ ਸਾਹਿਬ ਪਲੀਜ਼, ਸਾਡੇ ਕੋਲੇ ਟਾਈਮ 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 ਸਾਡੇ ਕੋਲੇ, ਮਾਫ ਕਰਨਾ।
ਤੁਸੀਂ ਮਿੰਨਤਾਂ ਪਾਉਂਦੇ ਹਟ।
ਤੁਸੀਂ ਕਿਸੇ ਪਿੰਡ ਵੜ ਸਕਦੇ ਸੀ? ਤੁਹਾਡੀ ਜ਼ਰੂਰਤ ਹੈਗੀ ਕਿਸੇ ਪਿੰਡ ਵੜਦੇ ਦੀ? ਲੁੱਕ ਕੇ ਚੂਹੇ ਦੇ ਬਿੱਲਾਂ 'ਚ ਬੈਠੇ ਸੀ ਉਦੋਂ। ਗੱਲਾਂ ਤੁਹਾਨੂੰ ਹੁਣ ਬੜੀਆਂ ਆਉਂਦੀਆਂ ਨੇ।
ਮਿੰਨਤਾਂ ਤੁਸੀਂ ਕਰ ਰਹੇ ਹੋ।
ਉਹਦੇ ਕਿਸੇ ਦੀ ਜ਼ੁਬਾਨ ਨਹੀਂ।
ਅਸੀਂ ਹਮੇਸ਼ਾ ਨਿਕਲਦੇ ਹਾਂ, ਬਿਲਕੁਲ ਨਿਕਲੇ ਬਾਹਰ, ਅਸੀਂ ਬਿਲਕੁਲ ਬਾਹਰ ਨਿਕਲੇ ਹੋ, ਉਹ ਅਸੀਂ ਬਿਲਕੁਲ ਨਿਕਲੇ ਬਾਹਰ।
ਮੇਰੇ ਖਿਆਲ 'ਚ ਮੇਰੇ ਖਿਆਲ ਦੇਖੋ ਘੜੀ ਘੜੀ ਦਾ ਇਸ਼ਾਰਾ ਹੋ ਗਿਆ। ਮੇਰੀ ਮੇਰੀ ਤੁਹਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਹੁਣ ਅੱਗੇ ਨਹੀਂ ਜਾ ਸਕਦੇ ਕਿਉਂਕਿ ਘੜੀ ਨੇ ਇਸ਼ਾਰਾ ਕਰ ਦਿੱਤਾ, ਸਟੂਡੀਓ ਵੱਲੋਂ ਇਸ਼ਾਰਾ ਹੋ ਗਿਆ ਕਿ ਸਮਾਂ ਉੱਪਰ ਜਾ ਰਿਹਾ। ਪਰ ਗੱਲ ਬੜੀ ਇੱਕ ਗੱਲ ਨਿਕਲ ਕੇ ਆ ਗਈ ਆ ਕਿ ਅਲਾਈਅੰਸ ਦੀਆਂ ਸੰਭਾਵਨਾ ਹਾਲੇ ਵੀ ਬਣੀਆਂ ਹੋਈਆਂ ਨੇ, ਭਾਵੇਂ ਮਾਨ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਦਿੱਤਾ ਕਿ ਅਸੀਂ ਅਲਾਈਅੰਸ ਨਹੀਂ ਕਰਨਾ, ਪਰ ਵੇਖਦੇ ਹਾਂ ਕਿ ਹੁਣ ਆਉਣ ਵਾਲੇ ਦਿਨਾਂ ਵਿੱਚ ਊਠ ਕਿਹੜੇ ਪਾਸੇ ਬੈਠਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।